ਸਹਿਮੀਆਂ ਦੱਬੀਆਂ ਹੋਈਆਂ ਆਵਾਜ਼ਾਂ ਕੀਤੀਆਂ ਤੇਗ ਅਣਖ ਦੇ ਸਾਜ਼ਾਂ, ਹੱਸ ਕੇ ਖੰਭ ਤੁੜਵਾ ਲੈ ਬਾਜਾ ਸੀ ਇੱਕ ਉੱਚੇ ਆਦੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾ ਪਿਆਰੇ ਆ ਪਿਆਰੇ ਭਾਰਤ ਦੇਸ਼ ਲਈ।
ਮਿਥਿਆ ਜ਼ੁਲਮੀ ਰਾਜ ਮਕਾਉਣਾ ਤੇ ਝੰਡਾ ਏਕਤਾ ਦਾ ਲਹਿਰਾਉਣਾ, ਰਾਂਝੇ ਸਿੱਖਿਆ ਨਾਦ ਵਜਾਉਣਾ, ਯਾਰ ਦਰ ਭੀਖਾਂ ਮੰਗਣੀਆਂ
ਪਈਆਂ ਆਜ਼ਾਦੀ ਦੀ ਖਾਤਰ ਜਾਨਾਂ
ਜਾਨਾਂ ਸੂਲੀ ਟੰਗਣੀਆਂ।
ਸੂਰੇ ਸਬਕ ਸ਼ਹੀਦੀ ਪੜ ਕੇ ਤੇ ਹੱਸੇ ਚਰਖੜੀਆਂ ਤੇ ਚੜ ਕੇ, ਕਾਸੇ ਖੋਪਰੀਆਂ ਦੇ ਫੜ ਕੇ ਹੋ ਗਏ ਅਮਰ ਹਮੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾ, ਸਿਰ ਲਾਏ ਦਸ਼ਮੇਸ਼ ਦੇ ਲਾਲਾ ਪਿਆਰੇ ਆ ਪਿਆਰੇ ਭਾਰਤ ਦੇਸ਼ ਲਈ।
ਆ ਟੁੱਟ ਗਏ ਨਾਲ ਜਮੂਰਾਂ ਹੋ,
ਟੁੱਟ ਗਏ ਨਾਲ ਜਮੂਰਾਂ, ਸੂਰਤ ਉਤਰੇ ਸਬਰ ਸਿਦਕ ਵਿੱਚ ਪੂਰੇ, ਹੋ ਕੁਰਬਾਨ ਸ਼ਹਾਦਤ ਝੂਰੇ ਨਹੀਂ ਉਹ ਰੂਹਾਂ ਸੰਗਣੀਆਂ, ਪਈਆਂ ਆਜ਼ਾਦੀ ਦੀ ਖਾਤਰ ਜਾਨਾਂ ਜਾਨਾਂ ਸੂਲੀ ਟੰਗਣੀਆਂ।
ਓ ਨਾਹੀ ਮੁਖ ਨਿਸ਼ਾਨਿਓ ਮੋੜੇ ਤੇ ਬੇਸ਼ੱਕ ਹੱਡ ਵੈਰੀਆਂ ਤੋੜੇ, ਨਾਹੀ ਮੁਖ ਨਿਸ਼ਾਨਿਓ ਮੋੜੇ ਬੇਸ਼ੱਕ ਹੱਡ ਵੈਰੀਆਂ ਤੋੜੇ। ਪਾਪਾ ਕੋਲੂ ਖੂਨ ਨਚੋੜੇ, ਪਾਪਾ ਕੋਲੂ ਖੂਨ ਨਚੋੜੇ, ਤਖਤੋਂ ਲਾਉਣ ਨਰੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾ, ਸਿਰ ਲਾਏ ਦਸ਼ਮੇਸ਼ ਦੇ ਲਾਲਾ ਪਿਆਰੇ ਆ ਪਿਆਰੇ ਭਾਰਤ ਦੇਸ਼ ਲਈ।
ਲੱਖੂ ਤਾਂ ਮੁੱਕੇ ਨਾ, ਹਾਂ
ਲੱਖੂ ਤੋਂ ਮੁੱਕੇ ਨਾ ਮਕਾਏ ਤੇ ਮੰਗਰੇ
ਚੜ੍ਹ ਅਬਦਾਲੀ ਆਏ, ਸਿੰਘਾਂ ਜਿਗਰੋਂ ਖੂਨ ਵਹਾਏ ਜਾਣ ਦੇ ਜੂਹਾਂ ਰੰਗਣੀਆਂ, ਪਈਆਂ ਆਜ਼ਾਦੀ ਦੀ ਖਾਤਰ ਜਾਨਾਂ ਜਾਨਾਂ ਸੂਲੀ ਟੰਗਣੀਆਂ।
ਓ ਜ਼ਕਰੀਆ ਖਾਨ ਨਾਦਰ ਦੁਰਾਨੀ ਤੇ ਚਲਦੀ ਵੇਖ, ਮੈਦਾਨ ਭਵਾਨੀ, ਜਿੱਥੋਂ ਮੁੱਕਦੀ ਮਜਨੂਆਂ ਰਾਂਝਿਆਂ ਦੀ ਤੇ ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸੀਸ ਲੈ ਗਏ, ਐ ਪਰ ਸੀ ਨਾ ਕਿਹਾ ਜ਼ੁਬਾਨ ਸਾਡੀ। ਤਰਦੇ ਰਹੇ ਨੇ ਲੋਕ ਚਨਾ ਅੰਦਰ, ਤੇ ਅਸੀਂ ਖੂਨ ਅੰਦਰ ਲਾਈਆਂ ਤਾਰੀਆਂ ਨੇ। ਸਾਡੇ ਪ੍ਰੇਮ ਨੂੰ ਪਰਖਿਆ ਰੰਬੀਆਂ ਨੇ, ਤੇ ਸਾਡੇ ਸਿਦਕ ਨੂੰ ਪਰਖਿਆ ਆਰੀਆਂ ਨੇ।
ਦੇਸ਼ ਵਾਸੀਓ, ਦੇਸ਼ ਵਾਸੀਓ, ਮਿੱਤਰ ਮਿਹਰਬਾਨੋ, ਤੁਹਾਡਾ ਧਰਮ ਬਚਾਇਆ ਤਾਂ ਖਾਲਸੇ ਨੇ। ਕਾਲੀ ਤਵੀ ਵਰਗੇ ਤੁਹਾਡੇ ਚਿਹਰਿਆਂ ਤੇ ਸੂਹਾ ਰੰਗ ਚੜਾਇਆ ਤਾਂ ਖਾਲਸੇ ਨੇ।
ਆ ਕੌਮ ਵਾਸਤੇ ਕੌਮ ਵਾਸਤੇ ਅਣਖਲੀ ਮਰਨ ਬਦਲੇ ਤੇਰੀ ਜ ਰਹੀ ਐ ਸਦਾ ਜਵਾਨ ਸਾਡੀ। ਹੁੰਦਾ ਰਿਹਾ ਏ ਡੱਕਰੇ ਜਿਸਮ ਸਾਡਾ, ਐ ਪਰਸੀਨਾ ਕਿਹਾ ਜ਼ਬਾਨ ਸਾਡੀ।
ਜ਼ਕਰੀਆ ਜ਼ਕਰੀਆ ਖਾਨ ਨਾਦਰ ਦਰਾਨੀ ਤੇ ਚਲਦੀ ਵੇਖ ਮੈਦਾਨ ਭਵਾਨੀ। ਐਸੀ ਵੇਖ ਬੇਖੌਫ ਜਵਾਨੀ ਸੋਚਣ ਸਿੰਘ ਮੁਰਗੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾ, ਸਿਰ ਲਾਏ ਦਸ਼ਮੇਸ਼ ਦੇ ਲਾਲਾ ਪਿਆਰੇ ਆ ਪਿਆਰੇ ਭਾਰਤ ਦੇਸ਼ ਲਈ।
ਹੱਸ ਕੇ ਹੋਮ ਸ਼ਹੀਦੀ ਰਚਣ
ਪਰਵਾਨੇ ਆਜ਼ਾਦੀ ਲਈ ਮੱਚਣ, ਬੱਚੇ ਨੇਜਿਆਂ ਉੱਤੇ ਨੱਚਣ, ਝੱਲੇ ਦੁੱਖ ਨਿਹੰਗਣੀਆਂ ਪਈਆਂ ਆਜ਼ਾਦੀ ਦੀ ਖਾਤਰ ਜਾਨਾਂ।
ਜਾਨਾਂ ਸੂਲੀ ਟੰਗਣੀਆਂ।
ਆਓ ਸੁਣੀਏ ਵੱਡਾ ਘੱਲੂਘਾਰਾ ਤੇ ਬਣਿਆ ਰਤ ਮਿੱਝ ਦਾ ਗਾਰਾ। ਜੇ ਨਾ ਦਸ਼ਮੇਸ਼ ਪਿਤਾ ਪਿਤਾ ਦਿੱਲੀ ਵਾਰ ਦੋ ਤੂੰ, ਤਿਲਕ ਤੇ ਜਨੇਊ ਦੱਸ ਕਿਸ ਨੇ ਬਚਾਉਣਾ ਸੀ? ਜੇ ਨਾ ਦਸ਼ਮੇਸ਼ ਪਿਤਾ ਸਾਜ ਦੋ ਪਿਆਰੇ ਪੰਜ, ਕੰਗਾ ਕੜਾ ਗਾਤਰਾ ਕਸ਼ਹਿਰਾ ਕਿੰਨੇ ਪਾਉਣਾ ਸੀ? ਜੇ ਨਾ ਦਸ਼ਮੇਸ਼ ਪਿਤਾ ਵਾਰ ਦੋ ਦੁਲਾਰੇ ਚਾਰੇ, ਤੇ ਮਾਛੀਵਾੜੇ ਜੰਗਲਾਂ ਚ ਦੱਸ ਕਿੰਨੇ ਸੌਣਾ ਸੀ? ਆ ਮੰਦਰ ਸ਼ਵਾਲੇ ਗੁਰੂ ਧਾਮ ਨਾ ਨਜ਼ਰ ਆਉਂਦੇ, ਤੇ ਕਦੇ ਨਾ ਕਵੀਸ਼ਰਾਂ ਸਟੇਜਾਂ ਉੱਤੇ ਗਾਉਣਾ ਸੀ। ਸੁਣੀਏ ਵੱਡਾ ਘੱਲੂਘਾਰਾ ਜੋ ਬਣਿਆ ਰਤ ਮਿੱਝ ਦਾ ਗਾਰਾ, ਸਿਰ ਤੋਂ ਸਿਦਕ ਹਮੇਸ਼ ਪਿਆਰਾ ਸੀ ਸੱਚੇ ਦਰਵੇਸ਼ ਲਈ। ਸਿਰ ਲਾਏ ਦਸ਼ਮੇਸ਼ ਦੇ ਲਾਲਾ ਪਿਆਰੇ, ਆ ਪਿਆਰੇ ਭਾਰਤ ਦੇਸ਼ ਲਈ।
ਖਾਤਰ ਮਜਲੂਮਾਂ ਹੋ
ਖਾਤਰ ਮਜਲੂਮਾਂ ਦੀ ਮਰਿਆ ਤੇ ਹਰ ਦੁੱਖ ਆਪਣੇ ਸਿਰ ਤੇ ਜਰਿਆ।
ਓ ਬੈਂਕਾ ਨੇ ਤਕਲੀਫੋਂ ਡਰਿਆ ਨਾ ਹਾਰੇ ਸਿਦਕ ਭਜੰਗਣੀਆਂ ਪਈਆਂ ਆਜ਼ਾਦੀ ਦੀ ਖਾਤਰ ਜਾਨਾਂ
ਜਾਨਾਂ ਸੂਲੀ
ਟੰਗਣੀਆਂ। ਹੋ।